ਜਸਟਿਸ ਜਸਟਿਸ। ਸਵਰਨ ਸਲਾਰੀਆ, ਸਵਰਨ ਸਲਾਰੀਆ, ਸਵਰਨ ਸਲਾਰੀਆ।
ਪੰਜਾਬ ਭਰ ਤੋਂ ਆਏ ਲੋਕਾਂ ਨੇ mohalimedicaleducationbhawan ਦੇ ਸਾਹਮਣੇ ਇਕੱਠੇ ਹੋ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਹ ਲੋਕ pathankot ਮੈਡੀਕਲ ਕਾਲਜ, ਜਿਸ ਦਾ ਨਾਮ ਵਹਾਈਟ ਮੈਡੀਕਲ ਕਾਲਜ ਤੇ ਹਸਪਤਾਲ ਹੈ, ਦੀ ਮੈਨੇਜਮੈਂਟ ਤੇ ਉਸ ਦੇ ਮੈਡੀਕਲ ਸਟੂਡੈਂਟਸ ਨੂੰ ਨਾ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਮੰਗਣ ਆਏ ਸੀ। ਇਹਨਾਂ ਸਭ ਦੇ ਬੱਚੇ ਉੱਥੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ, ਪਰੰਤੂ ਇਹਨਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਹੈ ਕਿ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਹੀ ਨਹੀਂ ਹੈ।
हम the white medical college के स्टूडेंट्स हैं। फ्रॉम पास्ट ईयर्स हम काफ़ी प्रॉब्लम्स को फेस कर रहे हैं, जैसे कि हमारे कॉलेज में कोई इंफ्रास्ट्रक्चर नहीं है, हमारे पास फैकल्टी नहीं है, हमारी हॉस्टल की फ़ीस इतनी हाई है, लेकिन तीन तीन बच्चों को एक ही कमरे में रखा जा रहा है। वोल्टेज का इतना इशू है। हम वन एंड टू ईयर्स से कब से मैनेजमेंट से हम रिक्वेस्ट कर रहे हैं कि प्लीज़ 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 हमें टीचर्स दीजिए, हमें हॉस्टल्स में फैसिलिटीज़ दीजिए, लेकिन हमारी कोई नहीं सुन रहा। अभी अ, कुछ रात पहले क्या हुआ, हमारी क्लास के बॉयज़ पीसफुली मैनेजमेंट के पास गए और उन्होंने हमारे राइट्स के लिए बोला कि सर वोल्टेज नहीं है और बहुत गर्मी है। और क्या हुआ, हमारे चेयरमैन सर ने
हम कुछ भी बोलते हैं ना तो हमें धमकियां दी जाती हैं।
हमारे चेयरमैन सर ने बहुत ही रैशली कार को ड्राइव किया और वो बॉयज़ के ऊपर ही कार चढ़ाने लगे थे। लकीली उस टाइम पे किसी को कुछ हुआ नहीं, बट उनका मोटिव ऐसे ही था कि वो बस हमारी क्लास के बॉयज़ पे चढ़ने ही लगे थे। उसके बाद वो कार से निकले, उन्होंने हमारी क्लास के लड़कों को स्टोन्स, स्लीपर्स और कईयों को तो स्लैब्स भी मारे। मतलब इतने गंदे तरीके से आप एम बी बी एस के स्टूडेंट्स को आप अब्यूज़ कर रहे हो। हम सेफ ही नहीं अपने हॉस्टल्स में।
ਇਹ ਹੈ ਕਿਹੜੀ ਜਗ੍ਹਾ ਕਾਲਜ ਹੈ?
ਸਰ, ਇਹ pathankot
pathankot में है
ਕੀ ਨਾਮ ਆ ਕਾਲਜ ਦਾ?
ਕਾਲਜ ਹੈ,
The white medical college. और जो उन्होंने वर्बली हमें अब्यूज़ किया, उसके पास हमारी वीडियो भी है हमारे पास उनकी कि वो हमें वर्बली अब्यूज़ कर रहे हैं सारी गर्ल्स को।
बेटे एग्जाम्स के लिए बोलो कि हमें मार्क्स के लिए बोला जाता है।
और हमें हमें धमकियां दे रही है, अकेडमिक थ्रेट्स दे रहे हैं कि आपको फेल कर देंगे अगर आपने मैनेजमेंट के खिलाफ कोई भी आवाज़।
Bungal Pathankot sir.
Bungal Pathankot. ਤੇ ਸਰ, ਉਦੋਂ ਬਾਅਦ ਸਾਡੀ ਐਮ ਡੀ ਮੈਨੇਜਿੰਗ ਡਾਇਰੈਕਟਰ ਸੁਨ ਸੁਨੈਨਾ ਸਾਂਬਿਆਲ, ਉਹ ਉਹ ਵੀ ਬੋਆਇਜ਼ ਹੋਸਟਲ ਆਈ। ਉਹਨਾਂ ਨੂੰ ਬੋਆਇਜ਼ ਹੋਸਟਲ 'ਚ ਆ ਕੇ ਉੱਥੇ ਕਿਹਾ ਕਿ ਮੈਂ ਤੁਹਾਡੇ 'ਤੇ ਰੇਪ ਐਲੀਗੇਸ਼ਨ ਲਗਾ ਦੂੰਗੀ, ਆਪਣੇ ਕੱਪੜੇ ਫਾੜ ਦੂੰਗੀ ਕਿ ਅਗਰ ਤੁਸੀਂ ਕੁਛ ਹੋਰ ਕੀਤਾ। ਫਿਰ ਉਦੋਂ ਬਾਅਦ ਸਰ, ਉਹੀ ਐਮ ਡੀ ਸੁਨੈਨਾ ਸਾਂਬਿਆਲ, ਉਹ ਸਰ ਗਰਲਜ਼ ਹੋਸਟਲ ਦੇ ਵਿੱਚ ਆਈ। ਉਸਨੇ ਆ ਕੇ ਗਰਲਜ਼ ਹੋਸਟਲ 'ਚ ਬਹੁਤ ਕਰੈਕਟਰ ਅਸਾਸੀਨੇਸ਼ਨ ਕੀਤਾ ਗਰਲਜ਼ ਹੋਸਟਲ ਦੇ ਵਿੱਚ ਆ ਕੇ ਇੱਦਾਂ, ਅਤੇ ਉੱਥੇ ਵੀ ਬਹੁਤ ਜ਼ਿਆਦਾ ਵਰਬਲ ਅਬਿਊਜ਼ ਕੀਤਾ ਉਸਨੇ। ਅਤੇ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਫਿਰ ਇੱਦਾਂ ਵੀ ਅਨਾਊਂਸ ਕੀਤਾ ਕਿ ਕਾਲਜ ਕਾਲਜ ਸਟ੍ਰਾਈਕ 'ਤੇ ਹੈ, ਹੁਣ ਤੁਹਾਡੀਆਂ ਕੱਲ੍ਹ ਤੋਂ ਕਲਾਸਿਸ ਨਹੀਂ ਲੱਗਣਗੀਆਂ ਜਿੰਨਾ ਚਿਰ ਤੁਸੀਂ ਟਿਕ ਕੇ ਨਹੀਂ ਬੈਠੋਗੇ।
ਆ ਤੁਸੀਂ ਇੱਥੇ ਆਏ ਆ, ਮੈਨੇਜਮੈਂਟ ਨਾਲ ਕੋਈ ਗੱਲ ਹੋਈ?
ਹਾਂਜੀ। ਸਰ, ਗੱਲ ਕਰ ਰਹੇ ਨੇ ਅੰਦਰ, ਦੇਖੋ।
ਕੁਮਾਰ ਵਿਜੇ ਕੁਮਾਰ, ਅਸੀਂ ਸੰਗਰੂਰ ਤੋਂ ਆਏ ਹਾਂ ਜੀ।
ਕਿੱਥੋਂ ਆਏ ਸਰ? ਸਰ, ਕੀ ਮੰਗਾ ਤੁਹਾਡੇ ਨਾਲ?
ਸਾਡੀ ਮੰਗ ਹੈ ਜੀ, ਸਾਡੇ ਬੱਚਿਆਂ ਨੂੰ ਅਕੈਡਮੀ ਮਿਲੇ।
ਅੱਛਾ ਜੀ, ਕੀ ਕੀ ਸਮੱਸਿਆ ਹੈ ਜੀ?
ਹਾਂਜੀ, ਕਿਸੇ ਵਾਸਤੇ ਸਾਡੇ ਉੱਥੇ ਪੜ੍ਹਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਉਹਦੇ ਲਵੇ ਨਾ ਕੋਈ ਟੀਚਰ ਨੇ, ਕੁਛ ਨਹੀਂ ਹੈਗਾ। ਉਹ ਫਰਾਡ ਮੈਡੀਕਲ ਕਾਲਜ ਹੈ।
ਕਿਹੜੀ ਜਗ੍ਹਾ ਹੈ ਯਾਰ, ਕੀ ਨਾਮ,
ਇਹ pathankot ਬੁੰਗਲ, ਇਹਦਾ ਜਿਹੜਾ ਓਨਰ ਹੈ ਸਵਰਨ ਸਲਾਰੀਆ, ਚੇਅਰਮੈਨ ਹੈ ਇਹਦਾ।
ਤੇ ਹੁਣ ਤੁਸੀਂ ਕਿਆ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਸਾਡੇ ਬੱਚਿਆਂ ਨੂੰ ਆਰਜੀ ਸ਼ਿਫਟ ਕੀਤਾ ਜਾਵੇ, ਬਾਕੀ ਜੋ ਕੋਰਟ ਦਾ ਫੈਸਲਾ ਹੋਊਗਾ ਅਸੀਂ ਉਹ ਮੰਨਾਂਗੇ।
ਕਿੰਨੇ ਕੁ ਬੱਚੇ ਆ,
ਬੱਚੇ ਦੋ ਸੌ ਅਠਵੰਜਾ ਬੱਚੇ ਨੇ ਜੀ।
ਕਿੰਨੀ ਕਿੰਨੀ ਫੀਸ ਦੇ ਰਹੇ ਆ ਉੱਥੇ, ਕੀ ਹੈ,
ਅਸੀਂ ਗਿਆਰਾਂ ਬਾਰਾਂ ਲੱਖ ਰੁਪਈਆ ਦੇ ਰਹੇ ਹਾਂ ਮੈਨੇਜਮੈਂਟ ਦੀ, ਸੈਮੀ ਦੇ ਰਹੇ ਹਾਂ ਛੇ ਲੱਖ ਰੁਪਈਆ, ਅਤੇ ਹੋਸਟਲ ਦੀ ਫੀਸ ਦੇ ਰਹੇ ਹਾਂ ਅਸੀਂ ਵੀਹ ਵੀਹ ਹਜ਼ਾਰ ਰੁਪਈਆ ਮੈਸ ਦੀ, ਹੋਸਟਲ ਦੀ ਫੀਸ ਵੱਖਰੀ ਹੈ।
ਤੇ ਹੁਣ ਤੁਸੀਂ ਅੰਦਰ ਮਿਲੇ ਆ ਕਿਸੇ?
ਅਸੀਂ ਜੇ ਸਾਡੇ ਜਿਹੜੀ ਮੈਨੇਜਮੈਂਟ 'ਚ ਸਾਡੀ ਕਮੇਟੀ ਦੇ ਬੰਦੇ ਅੰਦਰ ਗਏ ਹੋਏ ਨੇ ਡਾਇਰੈਕਟਰ ਸਾਹਿਬ ਨੂੰ ਮਿਲਣ ਵਾਸਤੇ, ਉਹ ਦੇਖੋ ਕੀ ਰਿਸਪਾਂਸ ਮਿਲਦਾ। ਨਹੀਂ ਅਸੀਂ ਉਰੇ ਜਿੰਨਾ ਚਿਰ ਸਾਡੇ ਬੱਚਿਆਂ ਨੂੰ ਪੜ੍ਹਾਈ ਨਹੀਂ ਮਿਲਦੀ, ਓਨਾ ਚਿਰ ਅਸੀਂ ਉਰੇ ਬੈਠਾਂਗੇ।
ਅਸੀਂ ਸਰ ਲੁਧਿਆਣੇ ਤੋਂ ਆਏ ਹਾਂ।
ਹਾਂ, ਕੀ ਸਮੱਸਿਆ ਜੀ ਫਿਰ ਤੁਸੀਂ ਆਏ?
ਸਰ, pathankot ਮੈਡੀਕਲ ਕਾਲਜ ਦਾ ਵਾਈਟ ਮੈਡੀਕਲ ਕਾਲਜ ਵਿੱਚ ਸਾਡੇ ਬੱਚੇ ਪੜ੍ਹਦੇ ਨੇ। ਅਸੀਂ ਬੱਚੇ ਇੱਥੇ ਇਸ ਲਈ ਲਾਏ ਸੀਗੇ ਵੀ ਬੱਚੇ ਪੜ੍ਹ ਕੇ ਪਹਿਲਾਂ ਤਾਂ ਦਾਖਲਾ ਹੀ ਬੜਾ ਔਖਾ ਮਿਲਦਾ। ਲਾਏ ਸੀਗੇ ਵੀ ਬੱਚੇ ਪੜ੍ਹ ਕੇ ਡਾਕਟਰ ਬਣਨਗੇ, ਭਵਿੱਖ ਬਣਨਗੇ ਦੇਸ਼ ਦਾ। ਹਰੇਕ ਮਾਂ-ਬਾਪ ਨੂੰ ਆਸ ਹੈ ਵੀ ਸਾਡੇ ਬੱਚੇ ਇੱਕ ਮੁਕਾਮ 'ਤੇ ਪਹੁੰਚਣ, ਪਰ ਪਰੰਤੂ ਜਿੱਦਣ ਦੇ ਬੱਚੇ ਲਾਏ ਨੇ, ਅਸੀਂ ਸਾਡੀ ਬਹੁਤ ਵਾਰ ਸਵਰਨ ਸਵਰਨ ਸਲਾਰੀਆ ਜੀ ਇਹਦੇ ਚੇਅਰਮੈਨ ਨੇ, ਉਹਨਾਂ ਨਾਲ ਵਾਰ-ਵਾਰ ਅਸੀਂ ਉਹਨਾਂ ਨੂੰ ਕਹਿੰਦੇ ਰਹੇ ਹਾਂ ਵੀ ਇਸ ਕਾਲਜ ਨੂੰ ਵਧੀਆ ਤਰੀਕੇ ਨਾਲ ਚਲਾਓ, ਇੱਥੇ ਫੈਕਲਟੀ ਹੋਣੀ ਚਾਹੀਦੀ ਹੈ, ਇੱਥੇ ਓ ਪੀ ਡੀ, ਆਈ ਪੀ ਡੀ ਜੋ ਹੋਸਟਲ ਦੇ ਵਿੱਚ ਜਾਂ ਜੋ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰੋ, ਜਾਂ ਤੁਹਾਨੂੰ ਅਸੀਂ ਫੀਸ ਜਿਹੜੀ ਹੈ ਬਾਕੀ ਮਤਲਬ ਜਿਹੜੇ ਕਾਲਜ ਨੇ ਪੰਜਾਬ ਦੇ ਉਹਨਾਂ ਨਾਲੋਂ ਲਗਭਗ ਦੁੱਗਣੀ ਫੀਸ ਦਿੰਦੇ ਹਾਂ। ਦੁੱਗਣੀ ਫੀਸ ਦਿੰਦੇ ਹੋਏ ਵੀ ਸਾਨੂੰ ਫੀਸ ਦੇਣ ਤੋਂ ਨਹੀਂ ਅਸੀਂ ਇਨਕਾਰੀ ਹੈਗੇ, ਪਰ ਸਾਨੂੰ ਸਾਡੇ ਬੱਚਿਆਂ ਨੂੰ ਸਹੂਲਤਾਂ ਮਿਲਣ, ਜੋ ਉਹਨਾਂ ਨੂੰ ਬਣਦੀਆਂ ਬੇਸਿਕ ਸਹੂਲਤਾਂ ਨੇ ਉਹੀ ਮਿਲ ਜਾਣ, ਉਹੀ ਬਹੁਤ ਹੈ। ਠੀਕ ਹੈ, ਮਰੀਜ਼ ਨਹੀਂ ਹੈਗੇ ਉੱਥੇ ਕਾਲਜ 'ਚ, ਮਤਲਬ ਖਾਲੀ ਪਿਆ ਕਾਲਜ। ਦੇਖੋ, ਜਿਹੜੇ ਮੈਡੀਕਲ ਕਾਲਜ ਦੇ ਬੱਚੇ ਹੁੰਦੇ ਨੇ, ਐਮ ਬੀ ਬੀ ਐਸ doctor ਹੁੰਦੇ ਨੇ, ਇਹਨਾਂ ਨੂੰ ਮਰੀਜ਼ਾਂ ਦੇ ਨਾਲ ਇਹਨਾਂ ਨੇ ਸਿੱਖਣਾ ਹੁੰਦਾ ਤਜਰਬਾ। ਜੇ ਕੱਲ੍ਹ ਨੂੰ ਇਹ ਦੇਸ਼ ਲਈ ਕੀ ਕਰਨਗੇ, ਮਰੀਜ਼ਾਂ ਨੂੰ ਇਹ ਜਾ ਕੇ ਮਾਰਨਗੇ, ਫਿਰ ਇਹ ਸਮਾਜ 'ਚ ਜਾ ਕੇ ਕੀ ਕਿਹੋ ਜਿਹੇ ਡਾਕਟਰ ਬਣਨਗੇ? ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹੇ ਡਾਕਟਰ ਬਣਨ ਵੀ ਸਾਡਾ ਬੱਚੇ ਨੂੰ ਕੱਲ੍ਹ ਨੂੰ ਕੋਈ ਡਾਕਟਰ ਬਣ ਕੇ ਇਹ ਕਹੇ ਵੀ ਹਾਂ ਵੀ ਇਹ ਵੀ ਇਹਨੂੰ ਤਾਂ ਕੁਛ ਆਉਂਦਾ ਹੀ ਨਹੀਂ ਹੈਗਾ। ਇਹ ਸਾਡੇ ਦੇਸ਼ ਦਾ ਨੁਕਸਾਨ ਹੈ, ਸਾਡੇ ਦੇਸ਼ ਦੇ ਪੈਸੇ ਦਾ ਨੁਕਸਾਨ ਹੈ, ਇੱਕ ਜਿਹੜਾ ਟੈਕਸ ਪੇਅਰ ਹੈ ਉਹਦਾ ਨੁਕਸਾਨ ਹੈ ਇਹ।
ਪੜ੍ਹਾਈ ਜਮੀ ਉੱਥੇ ਜ਼ੀਰੋ ਹੈ ਜੀ। ਉੱਥੇ ਕਹਿਣ ਦਾ ਮਤਲਬ ਜਿੰਨੀਆਂ ਫੀਸਾਂ ਲੈਂਦੇ ਨੇ ਉਹਦੇ ਮੁਤਾਬਕ ਫੈਸਿਲਿਟੀ ਕੋਈ ਨਹੀਂ ਦਿੰਦੇ ਜੀ। ਨਾ ਉੱਥੇ ਕੋਈ ਓਪੀਡੀ ਹੈ, ਨਾ ਪੇਸ਼ੈਂਟ ਹੈ, ਨਾ ਖਾਣ ਨੂੰ ਕਹਿਣ ਦਾ ਮਤਲਬ ਚੱਜ ਨਾਲ ਰੋਟੀ ਮਿਲਦੀ ਹੈ ਜੀ। ਕਮਰਿਆਂ 'ਚ ਉੱਥੇ ਕੋਈ ਸੱਪ ਨਿਕਲਿਆ ਜੀ, ਕਦੇ ਕਹਿਣ ਦਾ ਮਤਲਬ ਕੁਛ ਹੋ ਗਿਆ ਜੀ। ਇਸ ਤਰ੍ਹਾਂ ਦਾ ਉੱਥੇ ਵਤੀਰਾ ਜੀ। ਬਹੁਤ ਜ਼ਿਆਦਾ ਬੱਚਿਆਂ ਨਾਲ ਧੱਕਾ ਕਰ ਰਿਹਾ ਜੀ।
ਮੰਗ ਕੀ ਕਰਦੇ ਹੋ ਜੀ?
ਮੰਗ ਸਾਡੀ ਇਹੀ ਹੈ ਜੀ, ਕਹਿਣ ਦਾ ਮਤਲਬ ਵੀ ਸਾਡੇ ਬੱਚਿਆਂ ਨੂੰ ਕਹਿਣ ਦਾ ਮਤਲਬ ਉਹਨਾਂ ਦਾ ਪੂਰਾ ਬਣਦਾ ਹੱਕ ਦਿੱਤਾ ਜਾਵੇ, ਜਾਂ ਸਾਡੇ ਬੱਚਿਆਂ ਨੂੰ ਅਸੀਂ ਓਨਾ ਚਿਰ ਨਹੀਂ ਕਿਤੇ ਭੇਜਾਂਗੇ ਕਾਲਜ ਜਿੰਨਾ ਚਿਰ ਕਿਤੇ ਸਰਕਾਰ ਇਹਨਾਂ ਨੂੰ ਹੋਰ ਕਾਲਜ ਨਹੀਂ ਸ਼ਿਫਟ ਕਰੇ।